ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਅਦਾਫ ਨਮਸਕਾਰ ਜੀ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਹੈ ਤਕਰੀਬਨ ਚਾਰ ਵੱਜ ਚੁੱਕੇ ਨੇ ਜੀ, ਤੇ ਮੱਝਾਂ ਨੂੰ ਦੋ ਵਜੇ ਕੱਖ ਪਾ ਦਿੱਤੇ ਸੀ ਬਾਹਰਲੀਆਂ ਮੈਂ, ਰੱਜ ਪੁੱਜ ਲਈਆਂ, ਓਕੇ ਕੰਮ ਇਹਨਾਂ ਦਾ। ਹੁਣ ਧਾਰਾਂ ਟਾਈਮ ਹੋ ਜੂ ਪੰਜ ਵਜੇ, ਬਸ ਧਾਰਾਂ ਲੱਗ ਜਾਣਗੇ। ਤੇ ਚੱਲਦੇ ਆਪਾਂ ਨਵੇਂ ਬਲੌਗ ਵੱਲ ਜੀ। ਬਹੁਤ ਸੋਹਣਾ ਬਲੌਗ ਉਹ ਦੇਖਿਓ ਤੇ ਲਾਈਕ ਤੇ ਸ਼ੇਅਰ ਕਰਿਓ ਤੇ ਕਰਿਓ ਵਧੀਆ ਵਧੀਆ ਕਮੈਂਟ। ਜਿਹੜੇ ਵੀਰ ਨੈਗੇਟਿਵ ਕਮੈਂਟ ਕਰਦੇ ਨੇ, ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ, ਅਸੀਂ ਸਿੱਧੇ ਸਾਦੇ ਦੇਸੀ ਬੰਦੇ ਆ ਯਾਰ, ਦੇਸੀ ਵੀਡੀਓ ਪਾਉਂਦੇ ਆ। ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਨਾ ਦੇਖੋ, ਪਰ ਗਲਤ ਨਾ ਕਮੈਂਟ ਕਰੋ ਬਾਈ। ਆਪ ਜੀ ਦਾ ਹਰਮਨ ਪਿਆਰਾ ਤਰਸੇਮ ਸਿੰਘ ਰਾਜੀਆ, ਜੇ ਕੋਈ ਗਲਤੀ ਹੋਈ ਤਾਂ ਮਾਫੀ ਦਿਓ ਬਾਈ।
ਨੀਤੂ ਖਾ ਕੇ ਹਟੀ ਅੰਬ, ਤੇ ਨੀਤੂ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਇਹ ਜੇ ਨਾ ਆਪਣੇ ਡੋਲੂ ਇੱਕ ਤਾਂ ਟੁੱਟ ਗਿਆ, ਇੱਕ ਖੇਤ ਰਹਿ ਗਿਆ। ਅੱਜ ਭਾਈ ਵੇਚਣ ਆਇਆ ਸੀ ਪੁੱਤ, ਤੇ ਮੈਂ ਲੈ ਲਿਆ ਇਹ ਕਿਲੋ ਦਾ। ਇਹ ਚ ਦੋ ਜਣਿਆਂ ਦੀ ਤਿੰਨ ਦੀ ਚਾਹ ਪੈ ਜਾ ਕਰੂ। ਚਾਹ ਬਾਹਲੀ ਕੋਈ ਨਹੀਂ ਪੀਂਦਾ ਖੇਤ, ਦਿਹਾੜੀਏ ਵੀ ਇੰਨੀ ਇੰਨੀ ਚਾਹ ਪੀਂਦੇ ਨੇ, ਤਿੰਨ ਜਣਿਆਂ ਦੀ ਚਾਹ ਜੇ ਆਰਾਮ ਨਾਲ ਪੈ ਜਾ ਕਰੂ ਕਿਲੋ ਚਾਹ। ਇਹ ਮੈਂ ਲੈ ਲਿਆ ਇੱਕ ਸੌ ਵੀਹ ਰੁਪਈਆਂ ਦਾ।
ਬੀਬੀ, ਮੈਂ ਅੰਬ ਨਹੀਂ ਖਾਂਦੀ ਸੀਗੀ, ਮੈਂ ਜਿਹੜਾ ਤੂੰ ਕੱਲ ਚਾਰ ਪਾਇਆ ਮੈਂ ਉਹ ਖਾ ਕੇ ਦੇਖਦੀ, ਮੈਂ ਕਿਹਾ ਦੇਖਦੇ ਕਿਵੇਂ ਦਾ ਗਾ।
ਅੱਛਾ, ਠੀਕ ਹੈ।
ਹਾਂ।
ਕੱਲ ਤੁਸੀਂ ਕਹੋਗੇ ਬੀਬੀ ਨੇ ਚਾਰ ਨਹੀਂ ਦਿਖਾਇਆ, ਕੱਟੇ ਅੰਬ ਦਿਖਾ ਤੇ ਲਏ ਅੰਬ ਦਿਖਾ ਲਏ।
ਅੰਬ ਦੀ ਫੜੀ।
ਚਾਰ ਨੂੰ ਬਹੁਤ ਹਨੇਰਾ ਹੋ ਗਿਆ ਤੇ ਤਰਸੇਮ ਵਗ ਗਿਆ ਖੇਤ ਮੋਬਾਈਲ ਲੈ ਕੇ। ਫਿਰ ਚਾਰ ਆਪਣਾ ਪਾਇਆ ਪਿਆ, ਹੁਣ ਤੁਹਾਨੂੰ ਦਿਖਾਵਾਂਗੇ। ਕੱਲ ਹਨੇਰੇ ਹੋਏ ਪਾਇਆ ਰਾਤ ਅੱਠ ਵਜੇ, ਤਰਸੇਮ ਖੇਤ ਸੀ ਉਦੋਂ।
ਕਣੀਆਂ ਆ ਗਈਆਂ, ਕਣੀਆਂ ਆ ਗਈਆਂ ਬੀਬੀ।
ਚਲ ਕੋਈ ਨਾ, ਦੇਖ ਡੋਲੂ ਤੇ ਡਿਜ਼ਾਈਨ ਵੀ ਆ ਤੇ ਫੁੱਲ ਵੀ ਆ ਲਾਮ ਤੇ। ਸਰਦਾ ਨਹੀਂ ਹੈਗਾ ਭਾਈ, ਫਿਰ ਭਾਂਡੇ ਟੀਂਡੇ ਬਿਨਾਂ ਵੀ ਨਹੀਂ ਹੈ ਨਾ ਪੁੱਤ, ਸਰਦਾ ਨਹੀਂ ਹੈਗਾ। ਤੇ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ, ਤੰਦਰੁਸਤੀ ਰੱਖੇ। ਤੇ ਬੱਦਲਬਾਈ ਬਣੀ ਹੋਈ ਆ, ਹਵਾ ਚੱਲਦੀ ਆ ਸਵੇਰ ਦੀ ਖਿੱਚਵੀਂ ਜੀ, ਜਿੱਥੇ ਪੂਰਾ ਲੱਗਦਾ ਉੱਥੇ ਤਾਂ ਠੀਕ ਹੈ, ਨਹੀਂ ਪਸੀਨੋ ਪਸੀਨੇ ਹੋਏ ਰਹਿੰਦੇ। ਮੈਂ ਨਹਾ ਕੇ ਹੁਣ ਮੁੜਕਾ ਸੁਕਾਇਆ ਮਾੜਾ ਜਿਹਾ, ਹੁਣ ਧਾਰਾਂ ਚੋਵਾਂਗੇ ਤੇ ਫੇਰ ਭਿੱਜ ਜਾਂਗੇ। ਜੋਤ ਚੋਊਗਾ ਦੋ ਦੀ ਗਾਂ ਦੀ ਮੈਂ ਚੋ, ਝੋਟੀ ਦੀ ਜੋਤ ਚੋ ਦੂਗਾ। ਕੱਖ ਕੰਡਾ ਖਾ ਕੇ ਮੈਂ ਤਿਆਰ ਹੋਈਆਂ ਬੈਠੀਆਂ ਨੇ ਚੋਣ ਦੇ, ਤੇ ਪਲ ਝੱਟ ਨੂੰ ਆਪਾਂ ਚੋ ਲਾਂਗੇ ਪੁੱਤ। ਤੇ ਇਹ ਆਪਣੀ ਆੜਤ ਹੈ, ਕੋਈ ਦੁੱਧ ਨਾ ਹਵੇਲੀਆਂ ਤਾਂ ਪੈਂਦੀਆਂ ਨਹੀਂ ਹਨਾ, ਆਪਣੀ ਆੜਤ ਹੈ, ਘਰੇ ਨਹੀਂ ਸਰਦਾ ਆਪਾਂ ਨੂੰ। ਤੁਹਾਨੂੰ ਅੱਗੇ ਵੀ ਕਈ ਵਾਰ ਵਾਰ ਹੀ ਦੱਸਿਆ। ਤੇ ਬਾਹਲੇ ਪਸ਼ੂਆਂ ਵਾਲੇ ਵੀ ਫੇਲ ਹੀ ਨੇ, ਕਿਉਂ ਪਤਾ ਨਹੀਂ ਖਰਚਾ ਗਲ ਪੈਂਦਾ, ਪਤਾ ਨਹੀਂ ਦੁੱਧ ਦਾ ਨਹੀਂ ਕੁਛ ਬਣਦਾ ਭਾਈ। ਸਾਡੇ ਤਾਂ ਦੋ ਤਿੰਨ ਘਰਾਂ ਨੇ ਫਾਰਮ ਫੂਰਮ ਜਾਂ ਪਾਇਆ ਤੀ ਕੀ ਲਿਆ ਪਿਆ, ਪਸ਼ੂ ਬਹੁਤ ਸਾਂਭਦੇ ਨਹੀਂ, ਖਰਚਾ ਉੱਠਦੀ ਜਾਂਦਾ ਇਹਨਾਂ ਦਾ, ਖਲ ਦਾਣਾ ਸਮਾਈ ਖਰਚਾ ਕੁੱਲ ਦੇ ਉੱਠਦੀ ਜਾਂਦਾ, ਪਤਾ ਨਹੀਂ ਕੀ ਇਹ ਹੋ ਗਿਆ, ਦੁੱਧ ਦਾ ਕੁਛ ਨਹੀਂ ਬਚੀਦਾ। ਤੇ ਐਵੇਂ ਕਹਿੰਦੇ ਨਾ ਜਿਹਨੇ ਮੁੱਲ ਲੈਣਾ ਉਹਨੂੰ ਤਾਂ ਔਖਾ ਹੈ, ਉਹ ਤਾਂ ਔਖਾ ਹੈਗਾ, ਪਰ ਜਿਹੜੇ ਦੁੱਧ ਪਾਉਂਦੇ ਨੇ ਉਹਨਾਂ ਨੂੰ ਬਣਦਾ ਨਹੀਂ ਕੁਛ। ਦਾਣੇ ਦੱਪੇ ਦੀ ਸਾਂਭ ਸੰਭਾਈਏ ਦੀ ਬਹੁਤ ਮਹਿੰਗਾਈ ਆ। ਸਾਰਾ ਦਿਨ ਬੰਦਾ ਪਸ਼ੂਆਂ 'ਚ ਪਸ਼ੂਆਂ ਵਰਗਾ ਹੀ ਹੋਇਆ ਰਹਿੰਦਾ। ਸਾਡੇ ਅੱਠ ਦਸ ਪਸ਼ੂ ਨੇਗੇ, ਨਿੱਕੇ ਮੋਟੇ ਤਾਂ ਗਿਆਰਾਂ ਬਾਰਾਂ ਹੋ ਗਏ, ਵੱਡੇ ਅੱਠ ਦਸ।
ਤੇ ਸਾਰੇ ਟੱਬਰ ਦਾ ਹੁਲੀਆ ਵਿਗੜਿਆ ਰਹਿੰਦਾ। ਕਿਉਂ ਆਪ ਹੀ ਅਸੀਂ ਗੋਹਾ ਸਿੱਟਣਾ, ਆਪ ਹੀ ਕੱਖ ਪਾਉਣੇ ਨੇ, ਆਪ ਹੀ ਧਾਰਾਂ ਚੋਣੀਆਂ ਨੇ, ਬੰਨਣੇ ਖੋਲਣੇ ਨੇ। ਹਲੇ ਆਪਾਂ ਨੂੰ ਟੋਬੇ ਦਾ ਬਹੁਤ ਜ਼ਿਆਦਾ ਸੁੱਖ ਆ ਪੁੱਤ, ਉਹਦੇ ਵਿੱਚ ਵੜ ਕੇ ਬਾਹਰ ਖੋਲਦੇ ਨੇ, ਸਿੱਧੀਆਂ ਨਹਾ ਲੈਂਦੀਆਂ ਨੇ। ਤੁਹਾਨੂੰ ਪਤਾ ਹੀ ਆ ਟੋਬੇ ਦੀ ਆਰਾਮਦਾਰੀ ਆ।
ਤੇ ਨਾ ਕਿ ਜੀ ਆਪੇ ਬਾਹਰੇ ਆ ਕੇ ਇੱਧਰ ਆ ਜਾਂਦੀਆਂ ਨੇਗੀਆਂ।
ਤੇ ਜਦੋਂ ਜੀ ਕਰਦਾ ਬਾਹਰੇ ਨਿਕਲ ਆਉਂਦੇ ਨੇ, ਅਸੀਂ ਬਾਹਰ ਡਾ ਦਿੰਦੇ ਹਾਂ, ਫਿਰ ਸਾਰਾ ਸਾਰਾ ਦਿਨ ਅੱਧਾ ਅੱਧਾ ਦਿਨ ਬੈਠੀਆਂ ਰਹਿੰਦੀਆਂ ਨੇ। ਚਲੋ ਇਹ ਵੀ
ਅਸੀਂ ਬਾਹਲਾ ਟਾਈਮ ਵੀ ਨਹੀਂ ਬਿਠਾਉਂਦੇ ਜੀ, ਕਿਉਂ ਕਿਉਂਕਿ ਉਹਨਾਂ ਦੀ ਲੱਤਾਂ ਦੁਖਣ ਲੱਗ ਜਾਂਦੀਆਂ ਇੱਥੇ ਬਹਿ ਕੇ।
ਇਹ ਵੀ ਚੱਲ ਆਏ ਆ ਵੀ ਕੇਰਾ ਤਾਂ ਪੈਸੇ ਲੱਗ ਗਏ ਪੁੱਤ, ਬਹੁਤ ਵਧੀਆ ਸੁੱਖ ਹੋ ਗਿਆ। ਤੇ ਮਹਿੰਦੀ ਲੱਗੂਗੀ ਐਤਵਾਰ ਨੂੰ, ਐਤਵਾਰ ਦੀ ਤੀਜ ਹੈ। ਦੇਖੋ ਕਿਹੜੀ ਕੁੜੀ ਆਉਂਦੀ ਹੈ, ਕਿਹੜੀ ਛੱਡਦੀ ਹੈ। ਗੁਰਮੀਤ ਖਬਰਾਂ ਤੀਆਂ ਤੇ ਆ ਜੇ, ਵਿਚਾਰੀ ਕੰਮਾਂ 'ਚ ਰੁੱਝੀ ਹੋਈ ਹੈ, ਤੀਆਂ ਤੇ ਆ ਜੇ। ਤੇ ਸਾਡੇ ਪਿੰਡ ਦੀਆਂ ਨੂੰਹਾਂ ਧੀਆਂ, ਪਰ ਉਹ ਆਈ ਨਹੀਂ ਮਨਵੀਰ ਜਾਣੇ ਕਰਕੇ। ਤੇ ਮੈਂ ਤੇ ਨੀਤੂ ਬਾਗੀਆਂ ਤੀਆਂ 'ਚ, ਕਹਿੰਦੀਆਂ ਵੀ ਗੁਰਮੀਤ ਬਿਨਾਂ ਰੌਣਕ ਨਹੀਂ ਤੀਆਂ ਤੇ। ਐਤਕੀ ਦੋ ਜਣੀਆਂ ਨੇ ਤਾਂ ਕਹਿਤਾ ਵੀ ਕੁੜੀ ਨੂੰ ਲਾ ਦਿਓ ਸੱਦਾ ਭਾਈ, ਆ ਜਾਊਗੀ। ਦੇਖੋ ਭਾਈ ਆ ਜੂਗੀ, ਮਿਲ ਵੀ ਜਾਊ ਵਿਚਾਰੀ। ਤੇ ਕੰਮ 'ਚ ਵੀ ਜੇ ਰਹਿੰਦੀ ਹੈ ਮਹਾਰਾਣੀ, ਤਰੱਕੀ ਬਖਸ਼ੇ ਉਹਨੂੰ, ਕੰਮ ਕਰਦੀ ਆ ਆਪਦੇ ਘਰੇ। ਤੇ ਹਿੱਕ ਡਾਹ ਕੇ ਬਾਕੀ ਜਾਣਾ ਆਉਣਾ ਭਾਈ, ਕੰਮ ਧੰਦੇ ਨੇ। ਤੇ ਮਿਸਤਰੀ ਲੱਗੇ ਨੇ ਘਰੇ, ਵੱਡੀ ਗੱਲ ਮਿਸਤਰੀਆਂ ਦੀ ਹੈ। ਤੇ ਉਹ ਚਾਰ ਚਾਰ ਵਾਰੀ ਚਾਹ ਕਰਕੇ ਦੇਣੀ ਆ ਉਹਨਾਂ ਨੂੰ। ਤੇ ਡਿਊਟੀ ਘਰ ਵਾਲੀ ਪਕਾ ਸਕਦਾ, ਹੋਰ ਨਹੀਂ ਕੋਈ ਪਕਾ ਸਕਦਾ। ਜਗਜੀਤ ਵਿਚਾਰਾ ਡਿਊਟੀ ਵਗ ਜਾਂਦਾ, ਬੱਚੇ ਵਿਚਾਰੇ ਪੜ੍ਹਨ ਵਗ ਜਾਂਦੇ ਨੇ, ਗੁਰਮੀਤ ਕਿਵੇਂ ਆਵੇ ਹੈ ਨਾ। ਉਹਨੂੰ ਕੰਮਾਂ 'ਚ ਬਹੁਤ ਜ਼ਿਆਦਾ ਬੀਜੇ ਰਹਿੰਦੀ ਉਹ ਪੁੱਤ।
ਬੀਬੀ, ਅੰਬ ਦਾ ਅਚਾਰ ਦੇਖ ਲਓ।
ਦੇਖੋ ਇਹ ਰਾਤ ਫਿਰ ਤੁਸੀਂ ਐਂ ਕਹੋਗੇ ਵੀ ਬੀਬੀ ਨੇ ਚਾਰ ਨਹੀਂ ਦਿਖਾਇਆ। ਰਾਤ ਹਨੇਰੇ ਹੋਏ ਅੱਠ ਵਜੇ ਪਾਇਆ ਅੰਬ ਤਾਂ ਆਪਣੇ ਇਹੋ ਜਿਹੀ ਢੋਲੀ ਪਈ ਆ ਹੋਰ ਬਥੇਰੀ। ਬਚਦਾ ਮਸਾਲਾ ਮੈਂ ਉੱਤੇ ਪਾਤਾ ਹੈ। ਬਹੁਤ ਜ਼ਿਆਦਾ ਵਧੀਆ ਚਾਰ ਪੈ ਗਿਆ, ਦੇਖੋ ਸੋਹਣਾ ਸੋਹਣਾ ਹੋਇਆ।
ਦੇਖੋ ਜੀ, ਬਸ ਹਿਲਾਵਾਂਗੇ ਹੁਣ ਇਹਨੂੰ।
ਹਾਂ
ਤਾਜ਼ਾ ਤਾਜ਼ਾ ਦੇਖੋ ਬੀਬੀ, ਇੱਕ ਫਾੜੀ ਕੱਢਿਓ, ਇਧਰੋਂ ਕੱਢ ਲਓ ਬੀਬੀ, ਸੁੱਕਾ ਜਿਹਾ।
ਦੇਖ ਬਹੁਤ ਵਧੀਆ, ਬਹੁਤ ਵਧੀਆ ਬਣ ਜੂਗਾ ਹੌਲੀ ਹੌਲੀ, ਆਪਾਂ ਨੂੰ ਕੋਈ ਕਾਹਲ ਨਹੀਂ ਹੈਗੀ।
ਹੂੰ ਸਵਾਦ ਬੜਾ ਬਣਿਆ, ਮੈਂ ਖਾ ਖਾ ਲਿਆ।
ਅੱਛਾ ਨੀਤੂ ਦਾ ਤਾਜ਼ਾ ਖਾ ਹੀ ਹਟੀ, ਕਹਿੰਦੀ ਸਵਾਦ ਵਾਲਾ ਆਪਣੇ।
ਹੂੰ ਤਾਜ਼ਾ ਤਾਜ਼ਾ ਸਵਾਦ ਵੀ ਬੜਾ ਲੱਗਦਾ ਗਾ ਜੀ।
ਐ ਜੇ ਆਪਾਂ ਹੁਣ ਪੁੱਤ ਲੀਲੀ ਰਾਵੀ ਚੋਲਾ, ਜੇ ਆਪਾਂ ਹੁਣ ਲੀਲੀ ਰਾਵੀ ਨੂੰ ਚੋਲਾ ਕਹਿੰਦਾ ਕਿਹੜੀ ਦੀ ਚੋਵਾਂ, ਲੀਲੀ ਰਾਵੀ ਚੋਲਾ।
ਧਾਰ ਕਦੋਂ ਚੋਣੀ ਆ ਬੀਬੀ?
ਜੇ ਆਪਾਂ ਹੁਣ ਚਾਰ ਚੱਪਾ ਸਾਂਭਾਂਗੇ ਪਾਵਾਂਗੇ, ਫਿਰ ਆਪਾਂ ਸਾਲ ਭਰ ਮੌਜ ਕਰਾਂਗੇ। ਹੁਣ ਸਾਲ ਭਰ ਮੌਜ ਕਰਾਂਗੇ। ਨਿੰਬੂ ਵੀ ਪਾ ਲਏ ਇੱਕ ਪੀਪਾ ਜਿਹਾ ਭਰ ਕੇ, ਤੇ ਅੱਧਾ ਸਾਰਾ ਪਹਿਲਾਂ ਚਾਰ ਦਾ ਪਿਆ, ਪੰਜ ਕਿੱਲੋ ਹੋਰ ਪਾ ਲਏ ਅੰਬ, ਤੇ ਆਪਾਂ ਬਹੁਤ ਹੀ ਜ਼ਿਆਦਾ ਮੌਜ ਮਾਰਾਂਗੇ। ਹੁਣ ਇੱਕ ਵੇਲੇ ਦਾਲ ਪਾਣੀ ਨੂੰ ਪਰੌਂਠੇ ਲਾ ਲੈ, ਨਾਲ ਦਹੀਂ ਲੈ ਲੈ, ਤੇ ਚਾਰ ਨਾਲ ਬਹੁਤ ਵਧੀਆ ਲੱਗਦੇ ਨੇ, ਵੈਰੀ ਵੈਰੀ ਗੁੱਡ ਲੱਗ। ਹੂੰ ਤੇ ਅਮਨ ਕਹਿੰਦੀ ਕਾਹਦੀ ਦਾਲ ਧਰਾਂ?
ਬਾਲਟੀ।
ਕੱਲ੍ਹ ਧਰੇ ਤੇ ਆਲੂ ਉਹ ਪਈਆਂ ਨੇ ਓਟੇ ਤੇ, ਛੋਟੀ ਬਾਲਟੀ ਲੈ ਲੈ, ਓਟੇ ਤੇ ਪਈਆਂ ਨੇ
ਕੱਲ ਧਰੇ ਸੀ ਆਲੂ, ਅੱਜ ਧਰੀ ਆ ਕਿਹਦੀ ਦਾਲ?
ਗੰਢੇ ਬੜੀਆਂ।
ਗੰਡੇ ਬੜੀਆਂ।
ਹਾਂ ਤੇ ਕਰੇਲੇ ਲੱਗੇ ਪਏ ਨੇ, ਆਥਣੇ ਤੋੜ ਲਿਆਵਾਂਗੇ, ਨਹੀਂ ਤੜਕੇ ਕੱਲ ਨੂੰ ਬਣਾਵਾਂਗੇ ਆਪਾਂ।
ਬਹੁਤ ਚੋਂਦਾ ਗਾ ਜੀ ਧਾਰਾਂ। ਆਪਾਂ ਭੁੰਨੀ ਆ ਜੀ ਛੱਲੀ, ਤੇ ਹੁਣ ਮੀਂਹ ਕਣੀਆਂ ਜਿਹੀਆਂ ਪੈਣ ਲੱਗ ਗਈਆਂ ਸੀਗੀਆਂ, ਤਾਂ ਆਪਾਂ ਛੱਲੀ ਭੁੰਨ ਲਈ। ਤੱਤੀ ਤੱਤੀ ਬੜੀ ਸਵਾਦ ਲੱਗਦੀ ਹੈ ਜੀ। ਉੱਤੇ ਆਪਾਂ ਲਾ ਲਾਂਗੇ ਨਿੰਬੂ। ਤੇ ਦੇਖੋ ਜੀ, ਜੋ ਤੋਂ ਨੀਲੀ ਰਾਵੀ ਦੀ ਧਾਰ ਕੱਢੀ ਜਾਂਦਾ ਗਾ, ਉਧਰ ਹੀ ਬੀਬੀ ਕੱਢੀ ਜਾਂਦੀ ਆ ਗਾਂ ਦੀ ਧਾਰ। ਦੇਖੋ ਜੀ, ਆਪਾਂ ਗੈਸ ਤੇ ਭੁੰਨ ਲਈ ਜੀ, ਚੁੱਲ੍ਹੇ ਤੇ ਭੁੰਨਣ ਲੱਗ ਜਾਂਦੇ ਨਾ ਬੜਾ ਟਾਈਮ ਲੱਗ ਜਾਂਦਾ। ਪਹਿਲਾਂ ਅੱਗ ਹੀ ਨਾ ਮੱਚਣੀ ਸੀਗੀ। ਮੈਨੂੰ ਮਤਲਬ ਘੱਟ ਹਨਾ, ਕਈ ਤਾਂ ਜਮਾ ਕਾਲੀ ਜੀ ਕਰਕੇ ਖਾਂਦੇ ਨੇਗੇ, ਤੇ ਮੈਂ ਜਿਵੇਂ ਹਨਾ ਐਵੇਂ ਠੀਕ ਜੀ ਖਾਂਦੀ ਆ, ਵੀ ਬਾਹਲੀ ਪੱਕੀ ਜੀ ਨਹੀਂ ਮੈਨੂੰ ਵਧੀਆ ਲੱਗਦੀ ਜੀ।
ਕਹਿੰਦਾ ਮੈਨੂੰ ਤਾਰਾ ਉਹ ਬੁਰਸ਼ ਲਿਆ ਕੇ ਦਿਓ ਭਾਂਡਿਆਂ ਦਾ, ਉਹਦੇ ਨਾਲ ਉੱਤੋਂ ਸਾਰੀ ਮੈਲ ਲਾਹੁੰਦਾ, ਜਿਹੜੀ ਲਾਗ ਜੀ ਲੱਗੀ ਹੋਈ ਆ, ਕਾਲੀ ਜੀ ਹੋ ਜਾਂਦੀ ਆ, ਸਮਝ ਲਾ ਲਓ, ਚਾਹੇ ਤੇਲਾ ਲਾ ਲਓ, ਰੁੱਖ ਤੇ ਲੱਗ ਹੀ ਜਾਂਦਾ ਕੁਛ ਨਾ ਕੁਛ।
ਇਸੇ ਦੀ ਉਹ ਆ ਰੱਖਿਆ ਜਾ।
ਤੇ ਸਾਫ ਸੁਥਰੇ ਅੰਬ ਕਰਕੇ ਕੱਟੂਗਾ ਹਰੀ ਸਿੰਘ ਸਾਡਾ, ਹਨਾ ਹਰੀ?
ਹਾਂਜੀ।
ਦੇਖੋ ਫਿਰ ਚਾਰ ਆਪੀ ਵਧੀਆ ਬਣੂਗਾ।
ਆ ਬਣੂਗਾ।
ਚਾਰ ਤਾਂ ਆਪਣੇ ਪਿਆ ਦਸ ਪੰਦਰਾਂ ਕਿਲੋ, ਮੈਂ ਹੋਰ ਪਾ ਲੈਣੇ ਆ, ਕਿਉਂ ਕੰਮ ਵਾਲੇ ਹਰ ਵਕਤ ਲੱਗੇ ਰਹਿੰਦੇ ਨੇ।
ਕੰਮ ਤਾਂ ਚੱਲੀ ਜਾਂਦਾ, ਚਾਰ ਤਾਂ ਵਧੀਆ ਚੀਜ਼ ਆ।
ਹਾਂ
ਚਾਰ ਤਾਂ ਇੱਕ ਟਾਈਮ ਆਪਣੇ ਦਾਲ ਪਾਣੀ ਹੈ ਨਹੀਂਗਾ।
ਹਾਂ, ਰੋਟੀ ਖਾ ਲੈਂਦਾ।
ਖਾਣਾ ਮੋਜ ਨਾਲ ਧਰ ਕੇ ਦੋ
ਬਾਬਾ, ਅੰਬ ਮਿੱਠਾ ਮਿੱਠਾ ਅੰਬ।
ਮਿੱਠਾ ਪੁੱਤ, ਤਾਂ ਹੀ ਦਿੱਤਾ ਮੈਂ ਤੈਨੂੰ।
ਦੇਖੋ ਜੀ, ਅੰਬ ਮਿੱਠਾ ਮਿੱਠਾ ਹੈਗਾ, ਅੰਦਰੋਂ ਵੀ ਪੱਕਿਆ ਪਿਆ।
ਹੋਰ ਕੱਢ ਲਾ ਉਹਦੇ ਵਿੱਚੋਂ, ਪੋਲਾ ਜਿਹਾ ਪਏ ਹੋਣਗੇ, ਕੱਢ ਲਾ, ਕੱਢ ਲਾ ਪੁੱਤ।
ਕੱਢ ਲੈਣੀ। ਬਾਬਾ ਕੱਟਦਾ ਅੰਬ।
ਦੇਖ ਪੁੱਤ, ਅੰਬ ਦੇਖ ਤੂੰ, ਕਿਉਂ ਦੇਖ ਕੈਸੇ ਵਧੀਆ।
ਹੂੰ, ਵਧੀਆ ਨੇ।
ਹਾਂ, ਐ ਲਿਆਉਂਦੇ ਆ ਪਿਓਰ ਆਪਾਂ ਜਮਾਂ।
ਦੇਖੋ ਜੀ, ਇਹ ਖਾਦਾ ਪੂਰਾ ਮਿੱਠਾ ਮਿੱਠਾ।
ਹਾਂ ਪੁੱਤ, ਮਿੱਠਾ ਖੰਡ ਵਰਗਾ ਮਿੱਠਾ ਪੁੱਤ।
ਹਾਂ,
ਮਿੱਠੇ ਬਥੇਰੇ ਨੇ। ਚਾਰ ਦੇਖੀ ਤੂੰ, ਚਾਰ ਕਿਹੜੇ ਲੋਟ ਖਾਇਆ ਕਰਾਂਗੇ ਪੁੱਤ।
ਅੰਬ ਦੇਖੋ ਜੀ ਕਿੰਨੇ ਵਧੀਆ ਨੇ। ਆਪਾਂ ਇੱਕ ਕਿਲੋ ਅੱਡ ਕੱਢ ਲਏ, ਇਹ ਆਪਾਂ ਘਰੇ ਖਾਣ ਵਾਸਤੇ ਲੈ ਲਾਂਗੇ।
ਘਰੇ ਖਾਣ ਦਾ ਤਾਂ ਜ਼ਰੂਰੀ, ਆਥਣੇ ਖਾਓ। ਰੋਟੀ ਖਾ ਲਈ, ਕੰਬ ਖਾ ਲਿਆ, ਦੇਖ ਤੂੰ ਕਿਵੇਂ ਬਣਦੀ ਆ।
ਜੀ। ਇੱਕ ਵਾਰੀ ਫੇਰ ਹਾਜ਼ਰ ਹਾਂ ਤੇ ਮੈਂ ਬਲੌਗ ਦੀ ਸਟਾਰਟਿੰਗ ਕਰ ਦਿੱਤੀ ਸੀ ਤੇ ਉਸ ਤੋਂ ਬਾਅਦ ਮਾਤਾ ਜੀ ਦੀ ਬੀਬੀ ਵੀ ਬਣਾਉਣ ਲੱਗ ਗਈ ਬਲੌਗ। ਤੇ ਆਪਣਾ ਇਹੀ ਕਹਿਣਾ ਸੀ ਬਈ ਵਧੀਆ ਬਲੌਗ ਨੂੰ ਪਿਆਰ ਦਿੰਦੇ ਹੋ, ਦੇਖ ਰਹੇ ਹੋ ਤੁਸੀਂ, ਵਧੀਆ ਕਮੈਂਟ ਕਰਦੇ ਹੋ। ਵਿੱਚ ਵੀਰ ਨਾ ਕੁਛ ਨੈਗੇਟਿਵ ਕਮੈਂਟ ਕਰਦੇ ਨੇ ਤੇ ਮੈਂ ਇੱਕ ਰੀਲ ਪਾਈ ਸੀਗੀ, ਉਹ ਤੇ ਰੀਲ ਬਾਗੀ ਨਾ ਅੱਠ ਨੌ ਲੱਖ ਤੇ ਬਾਗੀ, ਮਤਲਬ ਕਿ ਮਿਲੀਅਨ ਨੂੰ ਛੂਹਣ ਵਾਲੀ ਹੈ ਉੱਥੇ ਨੂੰ। ਤੇ ਉਹਦੇ ਵਿੱਚ ਮੈਂ ਮੈਂ ਮੱਝਾਂ ਨਮਾਈ ਜਾਂਦੀ ਆਪਣੇ, ਤੁਸੀਂ ਦੇਖਿਓ ਖੇਤ ਤਲਾਈ ਬਣੀ ਹੋਈ ਹੈ, ਮੱਝਾਂ ਨਮਾਉਂਦੇ ਨਮਾਉਂਦੇ ਮਤਲਬ ਕਿ ਉੱਥੇ ਮੈਂ ਕੈਮਰਾ ਲਾ ਲਿਆ ਤੇ ਉਹ ਝੋਟੀਆਂ ਦੋਨੇ ਮੈंने ਹੱਥੀਂ ਪਾਲੀਆਂ ਨੇ ਛੋਟੀਆਂ ਬੱਚਿਆਂ ਵਾਂਗੂ, ਤੇ ਇੱਕ ਮੋਢੇ ਤੇ ਸਿਰ ਧਰ ਲਿਆ, ਇੱਕ ਨੇ ਮਤਲਬ ਕਿ ਮੇਰੇ ਜੀਭ ਲਾ ਲਈ ਤੇ ਮਾਰ ਲਈ। ਉਹ ਵੀਡੀਓ ਇੰਨੀ ਸੋਹਣੀ ਬਣੀ ਤੇ ਮੈਂ ਪਬਲਿਕ ਕਰਤੀ ਤੇ ਲੋਕਾਂ ਨੇ ਦੇਖ ਕੇ, ਭੈਣ ਵੀਰਾਂ ਨੇ, ਤੁਸੀਂ ਨੇ ਦੇਖ ਕੇ ਬਹੁਤ ਪਿਆਰ ਦਿੱਤਾ ਉਹਨੂੰ। ਤੇ ਕੁਛ ਵੀਰ ਨੈਗੇਟਿਵ ਕਮੈਂਟ ਕਰਦੇ ਨੇ, ਚਲੋ ਜੀ ਸੌ ਚੋਂ ਸੌ ਕੋਈ ਨਹੀਂ ਸ਼ੁੱਧ ਹੁੰਦਾ, ਪਚਾਨਵੇਂ ਪਰਸੈਂਟ ਕਮੈਂਟ ਬਹੁਤ ਵਧੀਆ ਹੁੰਦੇ ਨੇ ਤੇ ਪੰਜ ਪਰਸੈਂਟ ਹੁੰਦੀ ਨੇ। ਜੇ ਨੈਗੇਟਿਵ ਵਾਲੇ ਨਾ ਹੋਣ ਬੰਦਾ ਫਿਰ ਚੰਗੀ ਗੱਲ ਅੱਗੇ ਪਿੱਛੇ ਤੋਂ ਕਰਦੇ ਨਹੀਂ। ਕਿਉਂ ਜਦੋਂ ਕੋਈ ਮਾੜਾ ਬੋਲਦਾ, ਬੋਲਣ ਵਾਲੇ ਇੱਕ ਦੋ ਹੀ ਹੁੰਦੇ, ਚਾਰ ਹੋਣਗੇ ਵੱਧ ਤੋਂ ਵੱਧ, ਉਹਨੂੰ ਦੇਖ ਕੇ ਅਗਲਾ ਹੋਰ ਗੌਰ ਨਾਲ ਵੀਡੀਓ ਪਾਉਂਦਾ, ਮਿਹਨਤ ਕਰਦਾ। ਇੱਕ ਨਾ ਵੀਰ ਜੀ ਅਸੀਂ ਦੇਸੀ ਬੰਦੇ ਹਾਂ, ਖੇਤੀਬਾੜੀ ਵਾਲੇ ਹਾਂ, ਖੇਤੀਬਾੜੀ ਕਰਦੇ ਹਾਂ, ਆਪਦੀ ਮਿਹਨਤ ਨਾਮਾ ਕਰਦੇ ਹਾਂ। ਮੇਰੇ ਕੋਲੇ ਆਪਦੇ ਕੋਲੇ ਵਾਹਣ ਸੱਤ ਅੱਠ ਕਿੱਲੇ ਹੈ ਤੇ ਕੁਛ ਅਸੀਂ ਠੇਕੇ 'ਤੇ ਲੈ ਲੈਂਦੇ ਹਾਂ ਬਾਰਾਂ ਤੇਰਾਂ ਕਿੱਲੇ, ਤੇ ਮੱਝਾਂ ਰੱਖੀਆਂ ਹੋਈਆਂ ਦਸ ਬਾਰਾਂ। ਦਿਨ ਰਾਤ ਮਿਹਨਤ ਕਰਕੇ ਜੋ ਲੋੜ ਆ ਦਿਹਾੜੀਆਂ ਪਾ ਲੈਂਦੇ ਹਾਂ, ਕੰਮ ਕਰਕੇ ਆਪਦਾ ਪਰਿਵਾਰ ਪਾਲਦੇ ਹਾਂ। ਚਲੋ ਆਹ ਸ਼ੌਂਕ ਆ ਸਾਨੂੰ YouTube ਦਾ ਹੋ ਗਿਆ ਤੇ ਹੁਣ ਮੇਰਾ ਫੇਸਬੁੱਕ 'ਤੇ ਵੀ ਅਕਾਊਂਟ ਚੱਲ ਪਿਆ, ਤਰਸੇਮ ਸਿੰਘ ਰਾਜੀਆ ਸਰਚ ਮਾਰਿਓ ਫੇਸਬੁੱਕ 'ਤੇ, ਤੇ ਮੇਰੇ ਚੈਨਲ ਨੂੰ ਜ਼ਰੂਰ ਫੋਲੋ ਕਰੋ ਬਾਈ ਆਪਣਾ ਫੇਸਬੁੱਕ 'ਤੇ। ਤੇ YouTube 'ਤੇ ਜਿਹੜਾ ਨੇ ਨਹੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹ ਸਾਰੇ ਵੀਰ ਭੈਣਾਂ ਬੱਚੇ ਬਜ਼ੁਰਗ ਖੇਤੀ ਪੰਜਾਬ ਨੂੰ ਜ਼ਰੂਰ ਆਪਣਾ ਸਬਸਕ੍ਰਾਈਬ ਕਰੋ। ਤੇ ਮੈਂ ਇੰਨਾ ਹੀ ਕਹਾਂਗਾ ਕਮੈਂਟ ਵਧੀਆ ਕਰੋ ਕਰੋ ਬਾਈ, ਮਿਹਨਤ ਨਾਲ ਬਣਾਉਣੇ ਆ। ਜਮਾਂ ਅਸੀਂ ਦੇਸੀ ਬੰਦੇ ਆ, ਜਿਹੇ ਜਿਹੇ ਦੇਸੀ ਪਿੰਡਾਂ 'ਚ ਆਮ ਲੋਕ ਹੁੰਦੇ ਨੇ ਉਵੇਂ ਹੀ ਆ, ਕੋਈ ਜਾਣ ਕੇ ਨਹੀਂ ਬਣਦੇ ਜਾਂ ਕੋਈ ਡਰਾਮਾ ਨਹੀਂ ਕਰਦੇ। ਅੱਜ ਮੈਂ ਚਾਰ ਮਹੀਨਿਆਂ ਬਾਅਦ ਅੱਜ ਵਿਹਲਾ ਰਿਹਾ, ਮਤਲਬ ਕਿ ਚਾਰ ਮਹੀਨੇ ਲਗਾਤਾਰ ਕੰਮ ਕਰਨ ਤੋਂ ਬਾਅਦ, ਤੇ ਅੱਜ ਨਹਾ ਕੇ ਕੱਪੜੇ ਪਾਏ ਨਹੀਂ, ਸਵੇਰੇ ਮੈਸਾਂ ਦੇ ਬੋਹੇ 'ਚ ਵੜ ਜਾ, ਕੰਮ ਨਿਬੜਦਾ ਫਿਰ ਖੇਤ ਦਾ, ਖੇਤ ਤੋਂ ਫੇਰ ਘਰੇ। ਅੱਜ ਪਿੰਡ 'ਚ ਗੇੜਾ ਦੇ ਕੇ ਆਇਆ, ਦੋ ਚਾਰ ਲਿਹਾਜ਼ੇ ਨੂੰ ਮਿਲ ਕੇ ਆਇਆ। ਅਸੀਂ ਕਹਿੰਦੇ ਸਾਡੀ ਮਿਹਨਤ ਨਾ ਮਨ ਕਬੂਲ ਕਰਿਓ, ਜੇ ਹੋਈਆਂ ਭੁੱਲਾਂ ਗਲਤੀਆਂ ਮਾਫੀ ਦਿਓ ਬਾਈ ਬਣੇ, ਵਧੀਆ ਵਧੀਆ ਕਮੈਂਟ ਕਰਿਓ। ਅਸੀਂ ਕਿਸੇ ਨਾਲ ਜਿੱਤਣਾ ਨਹੀਂ ਚਾਹੁੰਦੇ, ਅਸੀਂ ਨੋਰਮਲ ਆਮ ਦੇਸੀ ਬੰਦੇ ਆ, ਤੇ ਸਾਨੂੰ ਲਾਈਕ ਜ਼ਰੂਰ ਕਰੋ। ਪਰ ਹੱਥ ਬੰਨ੍ਹ ਕੇ ਬੇਨਤੀ ਹੈ, ਬਿਨਾਂ ਗੱਲ ਤੋਂ ਅਸੀਂ ਕਿਸੇ ਨਾਲ ਵੀ ਜਾਂ YouTube 'ਤੇ ਕਮੈਂਟਾਂ 'ਚ ਲੜਾਂਗੇ ਜਾਂ ਉਹ ਸਾਡੇ ਕੋਲੇ ਹਿੰਮਤ ਤਾਂ ਹੈਗੀ ਆ, ਪਰ ਅਸੀਂ ਇਹ ਕੰਮ ਤੋਂ ਦੂਰ ਰਹਿਣਾ। ਪਬਲਿਕ ਸਿਟੀ ਲੈਣੀ ਹੈ ਕਿ ਤਕੜੇ ਬੰਦੇ ਦੇ ਲਓ ਤਾਂ ਆਮ ਲੋਕਾਂ ਤੋਂ ਕੀ ਹੈ, ਅਸੀਂ ਤਾਂ ਟਾਈਮ ਪਾਸ ਕਰਦੇ ਹਾਂ। ਚਲੋ ਜੀ ਧੰਨਵਾਦ, ਜੇ ਕੋਈ ਗਲਤੀ ਵੀ ਮਾਫ ਕਰਨਾ। ਆਪ ਜੀ ਦਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ।